ਪੂਰੇ ਭਾਰਤ ਦੇ ਵਿੱਚ ਅੱਜ ਤੱਕ ਜਦੋਂ ਦਾ ਐਨਐਸਏ ਕਾਨੂੰਨ ਬਣਿਆ ਹੈ, ਕੇਵਲ ਸਾਲ ਵਾਸਤੇ ਲੱਗਾ ਹੋਊਗਾ ਕਿਸੇ ਤੇ। ਜੇਕਰ ਦੋ ਸਾਲਾਂ ਵਾਸਤੇ ਕਿਸੇ ਦੇ ਉੱਪਰ ਐਨਐਸਏ ਲੱਗੀ ਹੈ ਤੇ ਉਹ ਤੁਹਾਡੇ ਜਰਨੈਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਲੱਗੀ ਹੈ। ਉਹਨਾਂ ਦੀ ਨਿਗਾਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਮ ਇਨਸਾਨ ਨਹੀਂ, ਉਹ ਵੱਖਰੀ ਗੱਲ ਹੈ। ਅਸੀਂ ਆਪਣੇ ਯੋਧਿਆਂ ਦੀ ਪਹਿਚਾਣ ਨਹੀਂ ਕਰਦੇ, ਸਾਡੇ ਵਾਸਤੇ ਇਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕਿੰਨੀ ਕੁ ਵੱਡੀ ਚੀਜ਼ ਹੈ, ਪਰ ਉਹਨਾਂ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੂਰੇ ਪੰਥ ਨੂੰ, ਪੂਰੇ ਕੌਮ ਨੂੰ ਲੀਡ ਕਰ ਰਹੇ ਨੇ। ਉਹਨਾਂ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਹੁਤ ਵੱਡੀ ਚੀਜ਼ ਹੈ। ਨਹੀਂ ਤਾਂ ਕੀ ਲੋੜ ਸੀ ਉਹਨਾਂ ਨੂੰ ਐਨਐਸਏ ਵਧਾਉਣ ਦੀ? ਇੱਕ ਸਾਲ ਦੀ ਐਨਐਸਏ ਹੋਰ ਵਧਾ ਦਿੱਤੀ। ਕੀ ਇਹ ਗੁਲਾਮੀ ਦੀ ਨਿਸ਼ਾਨੀ ਨਹੀਂ? ਜੇਕਰ ਤਾਂ ਵੋਟਾਂ ਦਾ ਪ੍ਰਚਾਰ ਕਰਨਾ ਸੀ, ਕੇਜਰੀਵਾਲ ਨੂੰ ਪਰੋਲ ਮਿਲਦੀ ਹੈ, ਰਿਹਾਈ ਮਿਲਦੀ ਹੈ ਵੀਹ ਪੱਚੀ ਦਿਨ ਵਾਸਤੇ ਵੀ ਜਾ ਕੇ ਵੋਟਾਂ ਦਾ ਪ੍ਰਚਾਰ ਕਰ, ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਕਾਗਜ਼ ਭਰਨ ਦੀ ਪਰੋਲ ਵੀ ਨਹੀਂ ਦਿੱਤੀ। ਇਹ ਦੋਹਰੇ ਮਾਪਦੰਡ ਹੈ, ਉਹਨਾਂ ਵਾਸਤੇ ਕਾਨੂੰਨ ਹੋਰ ਤੇ ਸਾਡੇ ਵਾਸਤੇ ਕਾਨੂੰਨ ਹੋਰ। ਬਲਾਤਕਾਰੀ ਸਾਧ ਬਾਹਰ ਤੁਰੇ ਫਿਰਨ ਤੇ ਜਿਨ੍ਹਾਂ ਨੇ ਤੁਹਾਡੀਆਂ ਪੱਗਾਂ ਸਿਰਾਂ ਤੇ ਟਿਕਾਈਆਂ ਬੰਦੀ ਸਿੰਘਾਂ ਨੇ, ਉਹ ਪੈਂਤੀ ਪੈਂਤੀ ਸਾਲ ਤੋਂ ਸਜ਼ਾਵਾਂ ਕੱਟ ਕੇ ਵੀ ਅੰਦਰ ਤੁਰੇ ਫਿਰਦੇ ਨੇ। ਸੋ ਇਸ ਕਰਕੇ ਆਪਾਂ ਇਹਨਾਂ ਘਟਨਾਵਾਂ ਤੋਂ ਸਮਝੀਏ ਜ਼ਰੂਰ ਤੇ ਰਾਜ ਭਾਗ ਦੀ ਪ੍ਰਾਪਤੀ ਵਾਸਤੇ ਸਾਡੀ ਕੌਮ ਤੁਰੇ, ਸਾਡਾ ਪੰਥ ਹੋਰ ਅੱਗੇ ਵਧੇ।